ਜਪੋ ਜੀ ਸਤਨਾਮ। ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਸਭ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਆਣ ਕੇ ਜੁੜ ਬੈਠਦੀਆਂ ਹਨ। ਔਰ ਅੱਜ ਦਾ ਦਿਨ ਮਹਾਨ ਦਿਨ ਕਿ ਅੱਜ ਨਵਾਂ ਸਾਲ ਆਰੰਭ ਹੋਇਆ ਹੈ। ਅੱਜ 1 ਜਨਵਰੀ 2025। ਸਭ ਤੋਂ ਪਹਿਲਾਂ ਤਾਂ ਦੇਸ਼ ਔਰ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਸਾਲ ਜੋ ਅੱਜ ਆਰੰਭ ਹੋਇਆ ਹੈ, ਸਭ ਸੰਗਤਾਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਖੁਸ਼ੀਆਂ ਭਰਿਆ ਬਤੀਤ ਹੋਵੇ, ਸਭ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਭ ਸੰਗਤਾਂ ਦੇ ਜਿਨ੍ਹਾਂ ਦੇ ਰੁਕੇ ਹੋਏ ਕਾਰਜ ਹਨ ਉਹ ਕਾਰਜ ਚੱਲਣ, ਕੰਮਕਾਰ ਵਧੀਆ ਹੋਵੇ, ਤੰਦਰੁਸਤੀ ਹੋਵੇ, ਬੱਚਿਆਂ ਨੂੰ ਵਿੱਦਿਆ ਪੜ੍ਹਾਈ ਦਾ ਗਿਆਨ ਵੱਧ ਹੋਵੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਕਰਨੀ ਹੈ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਜਿਹੜਾ ਜੀਵ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਦਾ ਹੈ, ਉਹ ਹਮੇਸ਼ਾ ਦੀਨ ਦੁਖੀਆਂ ਦੇ ਵਿੱਚ ਲੱਗਾ ਰਹਿੰਦਾ ਹੈ, ਉਹਨਾਂ ਦੀ ਸੇਵਾ ਦੇ ਵਿੱਚ ਵੀ ਲੱਗਾ ਰਹਿੰਦਾ ਹੈ ਕਿ ਸਾਡੀ ਜਿਹੜੀ ਨੇਕ ਕਮਾਈ ਹੈ ਉਹਦੇ ਵਿੱਚੋਂ ਕੁਝ ਹਿੱਸਾ ਸਾਡਾ ਨੇਕ ਕਮਾਈ ਦੇ ਵਿੱਚ ਵੀ ਲੱਗੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਦੀਨ ਦੁਖੀ ਕੀ ਸੇਵ ਮੈਂ।
ਲਾਗ ਰਹਿਓ ਰਵਿਦਾਸ ਨਿਸਬਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਕਿ ਸਾਨੂੰ ਹਰ ਰੋਜ਼ ਦੀਨ ਦੁਖੀਆਂ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ ਚਾਹੀਦਾ। ਭਾਵ ਕਿ ਸਾਨੂੰ ਕੁਝ ਚਿਰ, ਕੁਝ ਸਮਾਂ ਜਾਂ ਸਾਡੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਕੁਝ ਪੈਸੇ ਸਾਨੂੰ ਚੰਗੇ ਕਾਰਜਾਂ ਦੇ ਵਿੱਚ ਲਾਉਣੇ ਚਾਹੀਦੇ ਹਨ, ਕਿ ਨੇਕ ਕਮਾਈ ਕਰਨੀ ਚਾਹੀਦੀ ਹੈ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ, ਰਵਿਦਾਸ ਸ਼ਰਮ ਕਰ ਖਾਏ ਜੋ ਲੋ ਪਾਰ ਬਸਾਏ, ਨੇਕ ਕਮਾਈ ਜੋ ਕਰੇ ਕਬੂ ਨਾ ਨਿਫਲ ਜਾਏ। ਕਿ ਭਾਈ ਜੀਵ ਨੂੰ ਮਿਹਨਤ ਕਰਕੇ ਜੀਵਨ ਨਿਰਵਾਹ ਕਰਨਾ ਚਾਹੀਦਾ ਹੈ, ਕਿ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ, ਆਪਣਾ ਜੀਵਨ ਚਲਾਉਣਾ ਚਾਹੀਦਾ ਹੈ। ਕਿ ਸਾਨੂੰ ਆਪਣਾ ਜੀਵਨ ਜਿਹੜਾ ਹੈ ਉਹ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਸਫਲਾ ਕਰਨਾ ਚਾਹੀਦਾ ਹੈ। ਜੋ ਜੀਵ ਨੇਕ ਕਮਾਈ ਕਰਦਾ ਹੈ ਉਸ ਦੀ ਨੇਕ ਕਮਾਈ ਸਫਲ ਹੀ ਹੁੰਦੀ ਹੈ। ਆਪਾਂ ਦੇਖੀਏ ਬੇਈਮਾਨੀ ਦਾ ਪੈਸਾ ਔਰ ਜਿਹੜੀ ਸਾਡੀ ਮਿਹਨਤ ਦੀ ਕਮਾਈ ਹੈ, ਉਸ ਪੈਸੇ ਦੇ ਵਿੱਚ ਕੀ ਫਰਕ ਹੁੰਦਾ ਹੈ। ਕਹਿੰਦੇ ਇੱਕ ਪਿਤਾ ਆਪਣੇ ਬੱਚੇ ਨੂੰ ਸੁਧਾਰਨ ਵਾਸਤੇ ਆਖਦਾ ਹੈ ਕਿ ਮੇਰੀ ਕਮਾਈ ਤੇ ਤੂੰ ਰੋਜ਼ ਰੋਟੀ ਖਾਨਾ ਜਾਂ ਘਰ ਦੇ ਵਿੱਚ ਐਸ਼ ਕਰਦਾ ਹੈ, ਪਰ ਜਿਸ ਦਿਨ ਤੈਨੂੰ ਆਪਣੀ ਕਮਾਈ ਤੂੰ ਕਰੇਗਾ ਤੈਨੂੰ ਪਤਾ ਲੱਗ ਜਾਵੇਗਾ। ਹੁਣ ਪੁੱਤ ਨੇ ਕਦੇ ਕੰਮ ਨਹੀਂ ਕੀਤਾ ਸੀ। ਪਿਤਾ ਆਖਦਾ ਕਿ ਜਾ ਅੱਜ 1 ਰੁਪਈਆ ਜਾਂ ਜੋ ਵੀ ਹੈ ਉਹ ਕਮਾ ਕੇ ਲੈ ਕੇ ਆ। ਹੁਣ ਮਾਂ ਦਾ ਜਿਹੜਾ ਹਿਰਦਾ ਹੁੰਦਾ ਹੈ ਬਹੁਤ ਨਰਮ ਹੁੰਦਾ, ਉਹ ਆਪਣੇ ਪੁੱਤ ਨੂੰ ਦੁੱਖ ਤਕਲੀਫ ਦੇ ਵਿੱਚ ਦੇਖ ਨਹੀਂ ਸਕਦੀ। ਪਿਤਾ ਆਖਦਾ ਜਾ ਦਿਹਾੜੀ ਲਾ ਕੇ ਆ ਤੇ ਪੈਸੇ ਲੈ ਕੇ ਆ, ਮੈਨੂੰ ਪਤਾ ਲੱਗੇ ਕਿ ਤੂੰ ਨੇਕ ਕਮਾਈ ਕਰਦਾ ਪਿਆ ਜਾਂ ਕਮਾਈ ਕਰ ਸਕਦਾ। ਹੁਣ ਜਦੋਂ ਪੁੱਤ ਜਾਂਦਾ ਤੇ ਫਿਰ ਤੁਰ ਕੇ ਆ ਜਾਂਦਾ ਹੈ, ਮਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਕੋਲੋਂ ਕੁਝ ਨਹੀਂ ਹੋਇਆ। ਮਾਂ ਆਪਣੇ ਕੋਲੋਂ ਪੈਸੇ ਦੇ ਦਿੰਦੀ ਵੀ ਆਹ ਲੈ ਪਿਤਾ ਆਪਣੇ ਨੂੰ ਦੇ ਦੇ। ਜਦੋਂ ਪੁੱਤ ਆਪਣੇ ਪਿਤਾ ਨੂੰ ਪੈਸੇ ਦਿੰਦਾ ਤਾਂ ਪਿਤਾ ਉਹ ਪੈਸਿਆਂ ਨੂੰ ਅੱਗ ਵਿੱਚ ਸੁੱਟ ਦਿੰਦਾ।
ਪੁੱਤ ਚੁੱਪ ਕਰਕੇ ਪਿੱਛੇ ਨੂੰ ਜਾ ਕੇ ਆਪਣੇ ਕਮਰੇ 'ਚ ਜਾ ਕੇ ਸੌਂ ਜਾਂਦਾ ਹੈ। ਦੂਸਰੇ ਦਿਨ ਫਿਰ ਪਿਤਾ ਆਖਦਾ, ਜਾ ਵੀ ਪੁੱਤ, ਅੱਜ ਫਿਰ ਕਮਾਈ ਕਰਕੇ ਲੈ ਕੇ ਆ। ਪੁੱਤ ਫਿਰ ਘੁੰਮਦਾ ਫਿਰਦਾ, ਸ਼ਾਮ ਨੂੰ ਫਿਰ ਮਾਤਾ ਕੋਲੋਂ ਲੈ ਕੇ ਪੈਸੇ ਆਪਣੇ ਪਿਤਾ ਨੂੰ ਦੇ ਦਿੰਦਾ। ਪਿਤਾ ਫਿਰ ਉਹ ਅੱਗ ਵਿੱਚ ਪੈਸੇ ਸੁੱਟ ਦਿੰਦਾ। ਇਸ ਤਰ੍ਹਾਂ ਕਈ ਦਿਨ ਚੱਲਦਾ ਰਿਹਾ। ਆਖਰਕਾਰ ਮਾਂ ਨੇ ਆਪਣੇ ਪੁੱਤ ਨੂੰ ਕਹਿਤਾ ਕਿ ਪੁੱਤ, ਮੇਰੇ ਕੋਲ ਹੁਣ ਪੈਸੇ ਨਹੀਂ ਹਨ ਜਿਹੜੇ ਮੈਂ ਤੈਨੂੰ ਦੇ ਦੇਵਾਂ। ਹੁਣ ਪੁੱਤ ਕੀ ਕਰਦਾ? ਪੁੱਤ ਵੀ ਸਵੇਰੇ ਜਾਂਦਾ ਹੈ, ਕੰਮ ਕਰਦਾ, ਕੰਮ ਕਰਨ ਦਾ ਪਸੀਨਾ ਨਿਕਲ ਆਉਂਦਾ, ਗਰਮੀਓ ਗਰਮੀ ਹੋ ਜਾਂਦਾ, ਸ਼ਾਮ ਨੂੰ ਪੈਸੇ ਮਿਲਦੇ। ਜਦੋਂ ਉਹ ਪਿਤਾ ਨੂੰ ਪੈਸੇ ਦਿੰਦਾ, ਪਿਤਾ ਅੱਗ ਦੇ ਵਿੱਚ ਸੁੱਟਣ ਲੱਗਦਾ ਪੈਸੇ ਜਦੋਂ, ਤਾਂ ਪਿਤਾ ਦਾ ਹੱਥ ਫੜ ਲੈਂਦਾ। ਫਿਰ ਉਹ ਪਿਤਾ ਪੁੱਛਦਾ ਵੀ ਹਾਂ ਵੀ ਅੱਜ ਤੂੰ ਹੱਥ ਕਿਉਂ ਫੜਿਆ? ਕਹਿੰਦਾ ਨਹੀਂ, ਇਹ ਮੇਰੀ ਕਮਾਈ ਹੈ। ਤੇ ਉਸ ਵੇਲੇ ਪਿਤਾ ਆਖਦਾ, ਇਹ ਵਾਕਈ ਹੀ ਤੇਰੀ ਕਮਾਈ ਹੈ, ਤੇ ਜਿਹੜੀ ਪਹਿਲਾਂ ਕਮਾਈ ਸੀ ਉਹ ਮੇਰੀ ਕਮਾਈ ਹੋਈ ਸੀ, ਭਾਵ ਦੂਸਰੇ ਦਾ ਪੈਸਾ। ਜਦੋਂ ਦੂਸਰੇ ਦਾ ਪੈਸਾ ਹੁੰਦਾ ਅਸੀਂ ਉਹਦੀ ਪਰਵਾਹ ਨਹੀਂ ਕਰਦੇ, ਬੇਈਮਾਨੀ ਦੇ ਪੈਸੇ ਦੀ ਪਰਵਾਹ ਨਹੀਂ ਕਰਦੇ। ਸਾਡੇ ਕੋਲ ਬੇਈਮਾਨੀ ਦਾ ਪੈਸਾ ਹੋਵੇ, ਅਸੀਂ ਉਹ ਖਰਚਣ ਲੱਗੇ ਪਰਵਾਹ ਨਹੀਂ ਕਰਦੇ ਕਿ ਉਹ ਕਿੱਥੇ ਖਰਚਣਾ ਹੈ। ਪਰ ਜਦੋਂ ਸਾਡੀ ਮਿਹਨਤ ਦਾ ਪੈਸਾ ਹੁੰਦਾ ਹੈ, ਉਹ ਅਸੀਂ ਸੋਚ ਸਮਝ ਕੇ ਖਰਚਦੇ ਹਾਂ ਕਿ ਭਾਈ ਇਹਦੀ ਕੀਮਤ ਬਹੁਤ ਹੈ, ਇਹ ਮੈਂ ਖੂਨ ਪਸੀਨਾ ਇੱਕ ਕੀਤਾ ਇਸ ਵਾਸਤੇ। ਕਹਿੰਦੇ ਜਦੋਂ ਅਸੀਂ ਆਪਣੀ ਹੱਥੀਂ ਕਮਾਈ ਕੀਤੀ ਹੋਈ ਦੌਲਤ ਨੂੰ ਖਰਚਦੇ ਹਾਂ, ਧਨ ਦੌਲਤ ਨੂੰ ਖਰਚਦੇ, ਫਿਰ ਉਹਦੀ ਕੀਮਤ ਦਾ ਵੀ ਪਤਾ ਹੁੰਦਾ ਹੈ ਵੀ ਉਹਦੀ ਕੀਮਤ ਕੀ ਹੈ। ਤੇ ਜਿਹੜੀ ਬੇਈਮਾਨੀ ਦਾ, ਉਹ ਕਹਿੰਦੇ ਬੇਈਮਾਨੀ ਦੇ ਹਿਸਾਬ ਦੇ ਨਾਲ ਹੀ ਖਰਚੀ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹੜੀ ਤੁਹਾਡੀ ਹੱਥੀਂ ਕਿਰਤ ਕਮਾਈ ਹੈ ਉਹ ਕਦੇ ਵੀ ਨਿਸਫਲ ਨਹੀਂ ਜਾਂਦੀ। ਸਰਮ ਕੋ ਈਸਰ ਜਾਣ ਕੇ ਜੋ ਪੂਜੇ ਦਿਨ ਰੈਨ, ਰਵਿਦਾਸ ਤਿਨੇ ਸੰਸਾਰ ਮੇ ਸਦਾ ਮਿਲੇ ਸੁਖ ਚੈਨ। ਕਿ ਜੋ ਜੀਵ ਸੱਚੀ ਕਿਰਤ ਕਮਾਈ ਨੂੰ ਪ੍ਰਭੂ ਦੀ ਪੂਜਾ ਜਾਣ ਕੇ ਕਰਦਾ ਹੈ, ਦਿਨ ਰਾਤ ਕਰਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਉਸ ਜੀਵ ਨੂੰ ਸੰਸਾਰ ਵਿੱਚ ਹਮੇਸ਼ਾ ਸੁੱਖ ਅਤੇ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸਾਡੀ ਆਪਣੀ ਕੀਤੀ ਹੋਈ ਨੇਕ ਕਮਾਈ, ਉਹਦਾ ਆਨੰਦ ਜਿਹੜਾ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਚੋਰੀ ਦਾ ਪੈਸਾ ਤੁਹਾਡੇ ਕੋਲ ਆ ਜਾਵੇ, ਬੇਈਮਾਨੀ ਦਾ ਪੈਸਾ ਆ ਜਾਵੇ, ਉਹ ਸਾਡੇ ਕੋਲੋਂ ਸਾਡਾ ਸੁੱਖ ਚੈਨ ਖੋਹ ਲੈਂਦਾ ਹੈ, ਸਾਡਾ ਦਿਨ ਦਾ ਆਰਾਮ ਖੋਹ ਲੈਂਦਾ ਹੈ, ਰਾਤਾਂ ਦੀ ਨੀਂਦ ਖੋਹ ਲੈਂਦਾ ਹੈ। ਕਿਉਂ? ਕਿਉਂਕਿ ਸਾਨੂੰ ਫਿਕਰ ਹੋ ਜਾਂਦਾ ਕਿਸੇ ਨੂੰ ਪਤਾ ਨਾ ਲੱਗ ਜਾਵੇ।
ਕਿਸੇ ਨੂੰ ਪਤਾ ਨਾ ਲੱਗ ਜਾਵੇ ਬੇਈਮਾਨੀ ਦਾ ਪੈਸਾ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਭਾਈ ਹਮੇਸ਼ਾ ਆਪਣੇ ਹੱਥਾਂ ਦੇ ਨਾਲ ਕਿਰਤ ਕਮਾਈ ਕਰੋ। ਜੀਭਾ ਸੋ ਓੰਕਾਰ ਜਪ, ਹਥਨ ਸੋ ਕਰਕਾਰ, RAM ਮਿਲੇ ਕਰ ਆਈ ਕਰ ਕਹਿ ਰਵਿਦਾਸ ਵਿਚਾਰ। ਕਿ ਜੀਭਾ ਦੇ ਨਾਲ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰੀਏ, ਹੱਥਾਂ ਦੇ ਨਾਲ ਕਿਰਤ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰੀਏ। ਉਹ ਪਰਮਾਤਮਾ ਸਾਨੂੰ ਸਾਡੇ ਹਿਰਦੇ ਦੇ ਅੰਦਰ ਆਣ ਕੇ ਮਿਲੇਗਾ, ਸਾਨੂੰ ਅਨੁਭਵ ਹੋਵੇਗਾ ਕਿ ਉਹ ਪਰਮਾਤਮਾ ਤੇ ਕਿਤੇ ਦੂਰ ਹੀ ਨਹੀਂ ਹੈ। ਬਨ ਖੋਜਨ ਕਾ ਜਾਇ ਰੇ RAM ਅਲੋਪਾ ਨਹੀਂ, ਕਿ ਭਾਈ ਉਹ RAM ਕਿਤੇ ਗਵਾਚਾ ਨਹੀਂ ਹੈ, ਉਹਨੂੰ ਜੰਗਲਾਂ ਦੇ ਵਿੱਚੋਂ ਲੱਭਣ ਦੀ ਲੋੜ ਨਹੀਂ ਹੈ, ਉਹਨੂੰ ਤੀਰਥ ਸਥਾਨਾਂ ਤੇ ਲੱਭਣ ਦੀ ਲੋੜ ਨਹੀਂ ਹੈ, ਉਹ ਤਾਂ ਸਾਡੇ ਹਿਰਦੇ ਵਿੱਚ ਬੈਠਾ ਹੈ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਸਤਿਗੁਰੂ ਜੀ ਕਹਿੰਦੇ ਮੈਂ ਸਭ ਜਗ੍ਹਾ ਤੇ ਘੁੰਮ ਕੇ ਦੇਖਿਆ, ਉਹ ਕਿਤੇ ਨਹੀਂ ਮਿਲਿਆ। ਤੇ ਜਦੋਂ ਕਹਿੰਦੇ ਮੈਂ ਆਪਣਾ ਹਿਰਦੇ, ਆਪਣਾ ਦਿਲ ਉਹਦੇ ਅੰਦਰ ਖੋਜ ਕੀਤੀ ਤੇ ਉਹ ਪਰਮਾਤਮਾ ਮੈਨੂੰ ਆਪਣੇ ਅੰਦਰੋਂ ਹੀ ਅਨੁਭਵ ਹੋਇਆ ਹੈ। ਰਵਿਦਾਸ ਹੋ ਨਿਜ ਹੱਥ ਰਾਖੋ ਰੰਬਿਆਰ, ਸੋ ਕਿਰਤ ਹੀ ਮਮ ਧਰਮ ਹੈ ਤਾਰੇਗਾ ਪਪਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਨੇ ਕਿ ਮੈਂ ਸੱਚੀ ਕਿਰਤ ਕਮਾਈ ਕਰਨ ਲਈ ਹਰ ਸਮੇਂ ਆਪਣੇ ਹੱਥਾਂ ਵਿੱਚ ਰੰਬੀ ਅਤੇ ਆਰ ਰੱਖਦਾ ਹਾਂ ਅਤੇ ਹਰ ਸਮੇਂ ਉਸ ਪ੍ਰਭੂ ਦਾ ਸਿਮਰਨ ਕਰਦਾ ਹਾਂ, ਕਿਉਂਕਿ ਨੇਕ ਕਮਾਈ ਕਰਨਾ ਹੀ ਮੇਰਾ ਧਰਮ ਹੈ। ਕਿ ਨੇਕ ਕਮਾਈ ਕਰਨਾ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਜੇਕਰ ਦੇਖੀਏ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇੱਕ ਨਹੀਂ ਅਨੇਕਾਂ ਰਾਜੇ ਸੇਵਕ ਸਨ, ਅਨੇਕਾਂ, ਤੇ ਉਹਨਾਂ ਕੋਲੋਂ ਜਿੰਨੀ ਮਰਜ਼ੀ ਧਨ ਦੌਲਤ ਲੈ ਸਕਦੇ ਸਤਿਗੁਰੂ ਜੀ, ਪਰ ਨਹੀਂ, ਉਹਨਾਂ ਨੇ ਕਿਹਾ ਕਿ ਨੇਕ ਕਮਾਈ ਕਰਨੀ ਹੈ, ਇਸ ਨਾਲ ਮੈਂ ਭਵ ਸਾਗਰ ਤੋਂ ਪਾਰ ਹੋ ਗਿਆ ਹਾਂ। ਪ੍ਰਭੂ ਭਗਤ ਸਮ ਸਾਧਨਾ ਜਗ ਮੈਂ ਜਿਨਹਿ ਪਾਸ, ਤਿਨਹਿ ਜੀਵਨ ਸਫਲ ਪਿਓ ਸਤ ਭਾਖੇ ਰਵਿਦਾਸ। ਸੰਸਾਰ ਵਿੱਚ ਜੀਵ ਜਿਸ ਪਾਸ ਪ੍ਰਭੂ ਭਗਤੀ ਅਤੇ ਮਿਹਨਤ ਹੈ, ਮਿਹਨਤ ਰੂਪੀ ਸਾਧਨਾ ਹੈ, ਉਸ ਦਾ ਜੀਵਨ ਸਫਲ ਹੈ। ਸਤਿਗੁਰੂ ਜੀ ਉਚਾਰਨ ਕਰਦੇ, ਮੈਂ ਇਹ ਸੱਚ ਕਹਿੰਦਾ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਮੈਂ ਇਹ ਸੱਚ ਕਹਿਣਾ, ਸੱਤ ਭਾਖੇ ਰਵਿਦਾਸ, ਕਿ ਜਿਹਦੇ ਕੋਲ ਪਰਮਾਤਮਾ ਦੀ ਭਗਤੀ ਹੈ, ਸੱਚੀ ਕਿਰਤ ਕਮਾਈ ਹੈ, ਹੱਥਾਂ ਨਾਲ ਕਿਰਤ ਕਮਾਈ ਕਰਦਾ ਹੈ, ਉਹਦਾ ਜੀਵਨ ਸਫਲਾ ਹੈ। ਧਰਮ ਕਰਮ ਦੁਈ ਏਕੈ ਸਮਝ ਲਿਹੋ ਮਨ ਮਾਹੇ, ਧਰਮ ਬਿਨਾ ਜੋ ਕਰਮੈ ਰਵਿਦਾਸ ਨਾ ਸੁਖ ਤਿਸ ਮਾਹੇ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ, ਹੇ ਜੀਵ, ਤੂੰ ਪ੍ਰਭੂ ਆਪਣੇ ਮਨ ਵਿੱਚ, ਕਿ ਤੂੰ ਆਪਣੇ ਮਨ ਵਿੱਚ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਉਹਦਾ ਨਾਮ ਸਿਮਰਨ ਧਾਰਨ ਕਰ। ਸਮਝ ਲੈ ਕਿ ਧਰਮ ਅਤੇ ਧਰਮ ਅਨੁਸਾਰ ਕੀਤੇ ਕਰਮ ਦੋਨੋਂ ਇੱਕ ਸਮਾਨ ਹਨ, ਪਰੰਤੂ ਜੋ ਧਰਮ ਤੋਂ ਬਿਨਾਂ ਕਰਮ ਹਨ ਉਹਨਾਂ ਵਿੱਚ ਕਦੇ ਵੀ ਸੁੱਖ ਪ੍ਰਾਪਤੀ ਨਹੀਂ ਹੁੰਦੀ, ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ ਜਿਹੜੇ ਧਰਮ ਤੋਂ ਬਗੈਰ ਕਰਮ ਕਰੀਏ। ਇਸ ਲਈ ਜੀਵ ਨੂੰ ਸ਼ੁਭ ਕਰਮ ਕਰਦੇ ਹੋਏ ਪਰਮਾਤਮਾ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਪਿਛਲੇ ਸਾਲ ਜੋ ਬੀਤ ਗਿਆ ਉਹਦੇ ਵਿੱਚ ਕੀ ਕੀਤਾ ਉਹ ਸਾਨੂੰ ਭੁੱਲ ਜਾਣਾ ਚਾਹੀਦਾ ਹੈ। ਤੇ ਜਿਹੜਾ ਅੱਜ ਸਾਲ ਸ਼ੁਰੂ ਹੋਇਆ ਹੈ, ਜੋ ਨਵਾਂ ਸਾਲ ਸ਼ੁਰੂ ਹੋਇਆ ਹੈ, ਅਸੀਂ ਉਹਦੇ ਵਿੱਚ ਚੰਗੇ ਕਰਮ ਕੀ ਕਰਨੇ ਹਨ, ਕਿਹੜੇ ਕਰਮ ਕਰਨੇ ਹਨ, ਉਹਦੇ ਬਾਰੇ ਸੋਚ ਕੇ ਆਪਣਾ ਜੀਵਨ ਸਫਲਾ ਕਰਨ। ਸਤ ਸੰਗਤ ਮੈਂ ਧਰਮ ਹੈ, ਬੜੇ ਨਾਮ ਕਾ ਰੰਗ, ਬੈਕੁੰਠ ਵੀ ਉਸੇ ਆਖਦੇ ਜਾਂ ਹੋਤੇ ਸੰਤ ਸੰਗ। ਸਤ ਸੰਗਤ ਵਿੱਚ ਸੱਚਾ ਧਰਮ ਹੈ ਕਿ ਜਦੋਂ ਆਪਾਂ ਗੁਰੂ ਦੀ ਸੰਗਤ ਕਰਦੇ ਹਾਂ ਤੇ ਉਹਦੇ ਵਿੱਚ ਸੱਚਾ ਧਰਮ ਹੈ, ਜਿੱਥੇ ਨਾਮ ਦਾ ਪੱਕਾ ਰੰਗ ਚੜ੍ਹ ਜਾਂਦਾ ਹੈ, ਕਿ ਗੁਰੂ ਦੇ ਨਾਮ ਦੇ ਵਿੱਚ ਜੀਵ ਰੰਗਿਆ ਜਾਂਦਾ ਹੈ। ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਰ ਆਗ, ਧਰਮ ਹਿਤ ਜੋ ਲਹਿੰਗਾ ਤਿੰਨ ਕਹੇ ਵਡਭਾਗ। ਤੇ ਧਨ ਦੇ ਚਾਰ ਹਿੱਸੇਦਾਰ ਹਨ ਜੋ ਅਸੀਂ ਕਮਾਉਂਦੇ ਹਾਂ। ਕਹਿੰਦੇ ਜਾਂ ਤਾਂ ਧਰਮ ਦੇ ਲੇਖੇ ਲਾ ਦਈਏ, ਉਹ ਭਾਗਾਂ ਵਾਲੇ ਹਨ ਜੋ ਧਰਮ ਦੇ ਲੇਖੇ ਵਿੱਚ ਆਪਣੀ ਨੇਕ ਕਮਾਈ ਲਗਾਉਂਦੇ ਹਨ। ਤੇ ਜਿਹੜੇ ਨਹੀਂ ਲਗਾਉਂਦੇ ਫਿਰ ਕਹਿੰਦੇ ਚੋਰ ਚੋਰੀ ਕਰਕੇ ਲੈ ਜਾਂਦੇ, ਜਾਂ ਫਿਰ ਨਾਰੀ ਪਰਿਵਾਰ ਕਬਜ਼ਾ ਕਰ ਲੈਂਦੇ। ਦੇਖਦੇ ਨਾ ਆਪਾਂ ਰਿਸ਼ਤੇਦਾਰ, ਭੈਣ ਭਰਾ ਜੀਂਦੇ ਜੀ ਹੀ ਆਪਣੇ ਹਿੱਸੇ ਪਾ ਲੈਂਦੇ ਹਨ। ਮਾਤਾ ਪਿਤਾ ਦੇ ਸਾਹਮਣੇ ਹੀ ਪੁੱਤ ਜ਼ਮੀਨ ਜਾਇਦਾਦ ਵੰਡ ਲੈਂਦੇ ਹਨ, ਤੇ ਜੇ ਨਹੀਂ ਤਾਂ ਫਿਰ ਸਰਕਾਰ ਵੀ ਕਹਿੰਦੇ ਉੱਤੇ ਕਬਜ਼ਾ ਕਰ ਲੈਂਦੀ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਧਰਮ ਹੇਤ ਨਾ ਲਾਮਦੇ ਲਹਿੰਦੇ ਤੀਨੋਂ ਨਾਈ, ਚੋਰ ਨਰਪ ਔਰ ਅਗ ਜੋ ਕਹੇ ਰਵਿਦਾਸ ਬਤਾਏ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਜੋ ਜੀਵ ਧਨ ਨੂੰ ਧਰਮ ਲਈ ਨਹੀਂ ਲਾਉਂਦੇ, ਉਹ ਧਨ ਚੋਰ, ਇਸਤਰੀ ਅਤੇ ਅੱਗ ਦੇ ਹਿੱਸੇ ਆਉਂਦਾ ਹੈ। ਕਿਉਂਕਿ ਜਿਸ ਵੇਲੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਬਾਣੀ ਲਿਖ ਰਹੇ ਆ, ਉਸ ਵੇਲੇ ਹੁਣ ਸਮੇਂ ਦੇ ਅਨੁਸਾਰ ਕੋਈ ਬੈਂਕਾਂ ਨਹੀਂ ਸੀ ਕਿ ਬੈਂਕਾਂ ਦੇ ਵਿੱਚ ਰੱਖ ਦੇਣਾ, ਕੋਈ ਲੋਕਰ ਨਹੀਂ ਸੀ ਲੋਕਰ ਦੇ ਵਿੱਚ ਰੱਖ ਦੇਣੇ। ਉਸ ਵੇਲੇ ਘੜਿਆਂ ਦੇ ਵਿੱਚ ਲੋਕ ਆਪਣਾ ਧਨ ਲੁਕੋ ਦਿੰਦੇ ਸੀ ਤੇ ਉਹ ਧਨ ਜ਼ਮੀਨਾਂ ਦੇ ਵਿੱਚ ਗੱਡਿਆ ਹੀ ਰਹਿ ਜਾਂਦਾ ਸੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਅੱਗ ਦੇ ਸਦਾ ਆਉਂਦਾ, ਭਾਵ ਉਹ ਸੜ ਕੇ ਸੁਆਹ ਹੋ ਜਾਂਦਾ, ਉਹਨੂੰ ਮਿਲਣਾ ਹੀ ਨਹੀਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ, ਸਾਨੂੰ ਧਰਮ ਦੇ ਚੱਲਦੇ ਹੋਏ ਨੇਕ ਕਮਾਈ ਚੰਗੇ ਕਾਰਜਾਂ ਵਿੱਚ ਲਾ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।